ਸਿਸਟਰ ਜੀ, ਤੁਹਾਡਾ ਨਾਮ ਕੀ ਹੈ?
ਗੁਰਮੀਤ ਕੌਰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਕਿਸ਼ੋਰ ਸਿੰਘ ਵਾਲੇ।
ਤੁਸੀਂ ਆਪਣੀ ਗਵਾਹੀ ਵਿੱਚ ਇਹ ਲਿਖਵਾਇਆ ਕਿ ਤੁਸੀਂ ਅਚਾਨਕ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ, ਘਬਰਾਹਟ ਅਤੇ ਧੜਕਣ ਬਹੁਤ ਜ਼ਿਆਦਾ ਤੁਹਾਡੀ ਵੱਧ ਗਈ ਸੀ, ਕੁਝ ਪਤਾ ਨਹੀਂ ਚੱਲ ਰਿਹਾ ਸੀ ਕਿ ਤੁਹਾਡੇ ਨਾਲ ਕੀ ਹੋ ਰਿਹਾ ਹੈ। ਡਾਕਟਰ ਕੋਲੋਂ ਦਵਾਈ ਲੈਣ ਨਾਲ ਕੋਈ ਤੁਹਾਨੂੰ ਆਰਾਮ ਨਹੀਂ ਮਿਲ ਰਿਹਾ ਸੀ। ਜਦੋਂ ਵਿਸ਼ਵਾਸ ਨਾਲ ਰੱਬ ਦੇ ਦਾਸ ਕੋਲੋਂ ਪ੍ਰਾਰਥਨਾ ਕਰਾਈ ਤਾਂ ਪ੍ਰਭੂ ਨੇ ਤੁਹਾਨੂੰ ਦਿੱਤੀ ਚੰਗਿਆਈ।
ਹਾਂਜੀ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ। ਸੋ ਬੇਟਾ, ਜਦੋਂ ਤੁਸੀਂ ਪ੍ਰੇਅਰ ਕਰਾ ਰਹੇ ਸੀਗੇ, ਸੋ ਤੁਸੀਂ ਫੋਨ ਹੀ ਕਰਿਆ ਕਿ ਪਾਸਟਰ ਇੱਦਾਂ ਪ੍ਰੋਬਲਮ ਆ ਰਹੀ ਜੀ, ਲੇਕਿਨ ਜਦੋਂ ਤੁਹਾਡੇ ਲਈ ਪ੍ਰੇਅਰ ਹੋਈ ਫੋਨ ਤੇ, ਤੇ ਕਿੰਨੇ ਟਾਈਮ ਬਾਅਦ ਤੁਸੀਂ ਠੀਕ ਹੋ ਗਏ ਸੀ?
ਉਸੇ ਟਾਈਮ ਮੈਂ ਠੀਕ ਹੋ ਗਈ ਸੀ।
ਸੋ ਕਿੰਨੀ ਕੁ ਪ੍ਰੋਬਲਮ ਤੁਹਾਨੂੰ ਆ ਰਹੀ ਸੀਗੀ?
ਬਹੁਤ ਜ਼ਿਆਦਾ। ਸ਼ਾਮ ਤੋਂ ਲੈ ਕੇ ਰਾਤ ਤੱਕ ਮੈਂ ਚਾਰ ਵਾਰ ਡਾਕਟਰ ਕੋਲ ਗਏ ਅਸੀਂ, ਫਿਰ ਵੀ ਨਹੀਂ ਆਰਾਮ ਮਿਲਿਆ।
ਔਰ ਧੜਕਣ ਵਧਣ ਦੇ ਕਾਰਨ ਤੁਹਾਨੂੰ ਕੀ ਕੀ ਹੋ ਰਿਹਾ ਸੀ, ਕੀ ਕੀ ਪ੍ਰੋਬਲਮ ਆ ਰਹੀ ਸੀ?
ਵੋਮਟਿੰਗ ਆ ਰਹੀਆਂ ਸੀ ਜੀ।
ਅੱਛਾ, ਤੁਹਾਨੂੰ ਉੱਪਰ ਛਾਲ ਆ ਰਹੀ ਸੀ, ਹੋਰ?
ਹੋਰ ਘਬਰਾਹਟ ਬਹੁਤ ਜ਼ਿਆਦਾ ਹੁੰਦੀ ਸੀ। ਜਦੋਂ ਪ੍ਰਾਰਥਨਾ ਕਰਵਾਉਣ ਲੱਗੇ, ਪ੍ਰਾਰਥਨਾ ਪ੍ਰਾਰਥਨਾ ਚੱਲਦੀ ਵਿੱਚ ਨਾ ਇੱਕਦਮ ਮੇਰੇ ਸਾਰੀ ਬੋਡੀ ਚੋਂ ਐ ਨਾ ਅੱਗ ਤਰ੍ਹਾਂ ਮਤਲਬ ਸੇਕੇ ਨਿਕਲਣ ਲੱਗ ਗਏ ਸੀ।
ਜਦੋਂ ਪ੍ਰੇਅਰ ਹੋ ਰਹੀ ਸੀ, ਤੁਹਾਨੂੰ ਇੱਦਾਂ ਲੱਗਿਆ ਕਿ ਜਿੱਦਾਂ ਤੁਹਾਡੇ ਸਰੀਰ ਦੇ ਵਿੱਚੋਂ ਫਾਇਰ ਨਿਕਲ ਰਹੀ, ਇੱਕ ਸੇਕੇ ਨਿਕਲ ਰਹੇ ਨੇ ਅੱਗ ਦੇ ਨੇ, ਔਰ ਜਿੱਦਾਂ ਹੀ ਉਹ ਸੇਕੇ ਤੁਹਾਡੇ ਸਰੀਰ ਦੇ ਵਿੱਚੋਂ ਨਿਕਲੇ, ਨਾਲ ਦੀ ਨਾਲ ਤੁਸੀਂ ਦੱਸਿਆ ਕਿ ਤੁਹਾਡਾ ਜਿਹੜਾ ਸਰੀਰ ਬਿਲਕੁਲ ਹੌਲਾ ਹੋ ਗਿਆ।
ਹਾਂਜੀ। ਹਾਂਜੀ।
ਔਰ ਪੂਰੀ ਤਰ੍ਹਾਂ ਤੁਹਾਨੂੰ ਉਸ ਪ੍ਰੇਅਰ ਤੋਂ ਬਾਅਦ ਪ੍ਰਭੂ ਨੇ ਬਲੈਸ ਕੀਤਾ।
ਹਾਂਜੀ।
ਔਰ ਉਸ ਤੋਂ ਬਾਅਦ ਧੜਕਣ ਕੰਟਰੋਲ ਦੇ ਵਿੱਚ ਹੈ, ਪੂਰੀ ਤਰ੍ਹਾਂ ਆਜ਼ਾਦ ਹੋ।
ਯੈਸ। ਹਾਂਜੀ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ। ਹਾਲੇਲੂਇਆ।
ਹਾਲੇਲੂਇਆ।
ਹਾਂਜੀ, ਨੈਕਸਟ।
ਸਿਸਟਰ, ਤੁਹਾਡੀ ਦੂਸਰੀ ਇਹ ਗਵਾਹੀ ਕਿ ਤੁਹਾਡੇ ਬੇਟੇ ਦੀ ਬਹੁਤ ਜ਼ਿਆਦਾ ਲੱਤ ਦਰਦ ਹੋ ਰਿਹਾ ਸੀ, ਦਰਦ ਦੇ ਕਾਰਨ ਉਹ ਨੀਚੇ ਪੈਰ ਵੀ ਨਹੀਂ ਲਾ ਰਿਹਾ ਸੀ। ਜਦੋਂ ਵਿਸ਼ਵਾਸ ਨਾਲ ਪ੍ਰਾਰਥਨਾ ਕੀਤੀ ਤਾਂ ਮਿਲੀ ਚੰਗਿਆਈ।
ਹਾਲੇਲੂਇਆ। ਇਹ ਵੀ ਉਸ ਟਾਈਮ ਦੀ, ਉਸ ਦਿਨ ਦੀ ਹੀ ਗੱਲ ਸੀ ਜਦੋਂ ਇਹਨਾਂ ਨੇ ਫੋਨ ਕਰਿਆ। ਇਹਨਾਂ ਨੇ ਬੇਟੀ ਨੇ ਬੋਲਿਆ ਕਿ ਪਾਸਟਰ ਜੀ, ਸਾਡੇ ਬੇਟਾ ਔਰ ਮੈਂ, ਅਸੀਂ ਦੋਨੋਂ ਹੀ ਪੂਰੀ ਤਰ੍ਹਾਂ ਬਿਪਤਾ ਦੇ ਵਿੱਚ ਫਸੇ ਹਾਂ। ਔਰ ਇਹਨਾਂ ਦੱਸਿਆ ਕਿ ਮੇਰੇ ਬੇਟੇ ਦੇ ਵੀ ਜਿਹੜੇ ਪੈਰ ਲੱਤ ਨੀਚੇ ਨਹੀਂ ਲੱਗ ਰਹੀ, ਤੁਸੀਂ ਪ੍ਰੇਅਰ ਕਰੋ, ਪਤਾ ਨਹੀਂ ਉਹਨੂੰ ਹੋਇਆ ਕੀ ਹੈ। ਮੈਂ ਕਿਹਾ don't worry, ਮੈਂ ਪ੍ਰੇਅਰ ਕਰਦਾ। ਔਰ ਜਿੱਦਾਂ ਹੀ ਪ੍ਰੇਅਰ ਕੀਤੀ ਬੇਟਾ, ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਉਹ ਵੀ ਠੀਕ ਹੋਏ ਨੇ?
ਉਹ ਵੀ ਉਸ ਤੋਂ ਬਾਅਦ ਸੌਂ ਗਿਆ ਸੀ। ਰਾਤ ਪ੍ਰਾਰਥਨਾ ਕਰਵਾਈ ਸੀ ਤੇ ਸਵੇਰੇ ਉੱਠਿਆ ਤੇ ਬਿਲਕੁਲ ਠੀਕ ਸੀ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ। ਇਸ ਦੀ ਵੱਡੀ ਗਵਾਹੀ ਦੇ ਲਈ ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ। ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ।